ਭਾਈ ਦੇਖ ਕਿਵੇਂ ਆ, ਖਾ ਕੇ ਥੱਬਾ ਰੋਟੀਆਂ ਦਾ, ਜਿਵੇਂ ਅੰਬਾਨੀ ਦੀ ਕੁੜੀ ਹੁੰਦੀ ਐ। ਪਸ਼ੂ ਡੰਗਰ ਦਾ ਭੋਰਾ ਫਿਕਰ ਨਹੀਂ, ਪਸ਼ੂ ਵੀ ਮੈਂ ਸਾਂਭਾਂ, ਕੰਮ ਤੇ ਵੀ ਮੈਂ ਜਾਵਾਂ। ਹੈਂ, ਮੈਂ ਤਾਂ ਇੱਥੇ ਆਏ ਨੂੰ ਸਰੀਰ ਲਾ ਲਿਆ। ਇਹਨਾਂ ਨੂੰ ਪਿਆਉਣਾ ਮੈਂ ਨੇਕੜੂ, ਉੱਥੇ ਗਿਆ ਨੂੰ ਠੇਕੇਦਾਰ ਬੋਲਦਾ ਹੈਗਾ ਵੀ ਦਿਹਾੜੀ ਤੋਂ ਲੇਟ ਹੋ ਗਏ। ਇਹੋ ਜਿਹਾ ਪਾਊ ਮੈਂ ਇਹਨਾਂ ਨੂੰ ਨੀਰਾ, ਅੱਕ ਕੇ ਮੈਂ ਸਾਰੀਆਂ ਵੇਚ ਦੇਣੀਆਂ। ਪਤਾ ਉਦੋਂ ਲੱਗੂਗਾ ਜਦੋਂ ਲੋਕਾਂ ਦੇ ਘਰੇ ਚੱਕ ਕੇ ਡੋਲਣਾ ਜਾਣਾ ਪਿਆ। ਵੱਟ ਕੇ ਨਾ 2 ਰੁਪਏ ਮੈਂ ਪਿੰਡ ਨੂੰ ਹੋ ਜਾਊਂਗਾ। 2 ਸਾਲ ਹੋ ਗਏ ਮੈਨੂੰ ਆਏ ਨੂੰ ਇੱਥੇ, ਮੈਨੂੰ ਪਾਲੀ ਰਲਾਤਾ। ਉਹ ਭਾਈ, ਉੱਠ ਕੇ ਮਾਵਾਂ ਨੂੰ ਤੇਰੀਆਂ ਨੂੰ ਪਾਣੀ ਪਿਆ ਦੀਂ, ਮੈਂ ਗੋਲਾ ਨਹੀਂ ਰੱਖਿਆ ਵੀ ਮੈਂ ਹੀ ਸਾਰੇ ਕੰਮ ਕਰੀ ਚੱਲਾਂ।
ਬਾਈ, ਪਿਆ ਦੂੰ, ਕਿਧਰੇ ਨਹੀਂ ਇਹਨਾਂ ਦਾ ਹਲਕ ਸੁੱਕਦਾ।
ਹਲਕ ਕਿਉਂ ਨਹੀਂ ਸੁੱਕਦਾ? ਮੈਂ ਪੱਠੇ ਲੈਣ ਚੱਲਿਆਂਗਾ।
ਤੂੰ ਤਾਂ ਉਹੀ ਐ ਕਰਦਾ ਰਹਿੰਦਾ।
ਮੈਂ ਵੱਟ ਕੇ ਪੈਸੇ ਮੈਂ ਪਿੰਡ ਨੂੰ ਹੋਊਂਗਾ।
ਭਾਈ, ਮੈਥੋਂ ਨਹੀਂ ਸਾਂਭਦੀਆਂ, ਆਪਦੀਆਂ ਵੇਚ ਰੱਖ। ਹਾਂ, ਪਿਆ ਨਾ ਪਿਆ ਪਾਣੀ।
ਕੱਟਾ ਵੇਚ ਲੋ, ਕੋਈ ਫੰਡਰ ਮੱਝ ਵੇਚ ਲੋ।
ਆ ਜਾਓ ਓਏ ਬਾਈ, ਤੁਸੀਂ ਮੌਕੇ ਤੇ ਹੀ ਆ ਗਏ। ਮੈਂ ਸਾਰੀਆਂ ਹੀ ਫੜਾਉਣੀਆਂ, ਮੈਂ ਅੱਕਿਆ ਪਿਆ।
ਚੱਲ ਦਿਖਾ ਕਿਹੜੇ ਕਿਹੜੇ ਪਸ਼ੂ ਆ ਤੇਰੇ ਕੋਲ। ਕੀ ਗੱਲ ਹੋ ਗਈ ਤਾਇਆ, ਸਾਰੀਆਂ ਹੀ ਵੇਚੀ ਜਾਨਾ?
ਉਹ ਮੇਰੀ ਭੈਣ ਕਾ ਟੱਬਰ ਹੀ ਕੰਜਰ ਆ, ਦਿਹਾੜੀ ਵੀ ਮੈਂ ਜਾਵਾਂ, ਪੱਠੇ ਵੀ ਮੈਂ ਪਾਵਾਂ, ਹੈਂ, ਸਾਰੀਆਂ ਹੀ ਵੇਚਣੀਆਂ ਮੈਂ ਅੱਕ ਕੇ।
ਗੱਲ ਤਾਂ ਤੇਰੀ 16 ਆਨੇ ਸੱਚੀ ਆ, ਅੱਜ ਕੱਲ ਲੋਕ ਪਸ਼ੂ ਨਾਲੋਂ ਕੁੱਤੇ ਵੱਧ ਰੱਖਦੇ ਆ।
ਜਿਆਦੇ ਗੱਲਾਂ ਨਾ ਕਰ, ਤੂੰ ਰੇਟ ਲਾ।
ਚੱਲ ਦਿਖਾ ਤੇਰੇ ਪਸ਼ੂ। ਆ ਗਈ ਤੇਰਾ ਮਾਲ ਡੰਗਰ ਸਾਰਾ?
ਹਾਂ।
ਹੁਣ ਤੇਰਾ ਪੱਕਾ ਇਰਾਦਾ ਬਣ ਗਿਆ, ਤੂੰ ਸਾਰੀਆਂ ਹੀ ਵੇਚਣੀਆਂ?
ਜਮਾ ਸਾਰੀਆਂ ਹੀ ਵੇਚਣੀਆਂ।
ਬੁੜਾ ਨਾ ਅੱਕਿਆ ਲੱਗਦਾ, ਲੱਖ ਰੁਪਿਆ ਦੇ ਦੇਣੇ ਨੇ, ਸਾਰੀਆਂ ਹੀ ਵੇਚ ਦੇਣੀਆਂ। ਆ ਜਾ।
ਜੇ ਤੇਰਾ ਇਰਾਦਾ ਵੇਚਣ ਦਾ ਤਾਂ ਰੁਪਈਏ ਸਾਰੀਆਂ ਦਾ ਲੱਖ ਦੇ ਦਨੇ ਆ।
ਬੱਲੇ ਓਏ ਤੇਰੇ, ਭੇਡਾਂ ਖਰੀਦਣ ਲੱਗਿਆ? ਰੁਪਈਆ ਸਾਰੀਆਂ ਦਾ 2.5 ਲੱਖ ਦੇ ਦੋ ਤੇ ਖੋਲ ਲੋ।
ਐਨੇ ਦਾ ਤਾਂ ਯਾਰ ਤਾਇਆ ਤੇਰਾ ਮਾਲ ਹੀ ਨਹੀਂਗਾ।
ਤੁਸੀਂ ਕਿੰਨਾ ਕਹਿੰਦੇ ਹੋ?
ਇੱਕ ਮੱਝ ਤੇਰੀ ਦੁੱਧ ਵਾਲੀ ਆ, ਬਾਕੀ ਸਾਰੀਆਂ ਫੰਡਰਾਂ। ਚੱਲ ਇਹਦਾ ਤੈਨੂੰ 5000 ਰੁਪਏ ਵੱਧ ਦੇ ਦਾਂਗੇ।
ਬੱਲੇ ਓਏ ਤੁਹਾਡੇ, ਕੋਈ ਵਪਾਰੀਆਂ ਵਾਲੀ ਗੱਲ ਕਰੋ ਯਾਰ। 5-5 ਹਜ਼ਾਰ ਰੁਪਇਆ ਕਰਕੇ ਤੁਸੀਂ ਰੇਟ ਵਧਾਈ ਜਾਂਦੇ ਹੋ, ਸਬਜ਼ੀ ਖਰੀਦਣ ਆਏ ਹੋ?
ਹੁਣ ਤਾਇਆ ਤੂੰ ਡੰਗਰ ਵੇਚਣਾ, ਡੰਗਰਾਂ ਵਾਲਾ ਰੇਟ ਹੀ ਲੱਗੂ, ਹੋਰ ਤੂੰ ਸਾਨੂੰ ਹਾਥੀ ਵੇਚਣ ਲੱਗਿਆ?
ਆਹ ਦੇਖੋ, ਮੈਂ ਤੁਹਾਨੂੰ ਮੱਝ ਦਿੰਨਾ, ਆਹ ਮੋਹਰਾ ਨਸਲ ਦੀ ਆ ਗਈ ਹੈ, ਇਹ ਦੇਊਂਗਾ ਮੈਂ ਤੁਹਾਨੂੰ ਲੱਖ ਰੁਪਏ ਦੀ, 7 ਲੀਟਰ ਇਹਦੇ ਥੱਲੇ ਦੁੱਧ ਹੈ। ਉਧਰ ਖੜੀ ਹੈਗੀ, 70,000 ਰੁਪਏ ਦੀ ਤੁਹਾਨੂੰ ਮੈਂ ਉਹ ਦੇਊਂਗਾ ਹੈ। ਦੋ ਝੋਟੀਆਂ ਖੜੀਆਂ ਮੇਰੀਆਂ, 40-40 ਹਜ਼ਾਰ ਦੀਆਂ ਮੈਂ ਉਹ ਦੇਊਂਗਾ। ਕਟਰੂ ਤੁਹਾਨੂੰ ਮੈਂ ਫ੍ਰੀ ਦੇਊਂਗਾ। ਹੋਰ ਇਹ ਤੋਂ ਉੱਤੇ ਕੀ ਦੇ ਦਾਂ? ਦੋ ਤੀਹ ਦਾ ਸੰਗਲ ਖੋਲ ਲੋ।
ਕੱਟੇ ਵਾਲੇ ਨੇ ਤਾਂ ਇੰਨਾ ਹੀ ਰੇਟ ਲਾਉਣਾ, ਅਸੀਂ ਵੀ ਗਾਹਾਂ ਚਾਰ ਛਿੱਲੜ ਵੱਟਣੇ ਆ।
ਓਏ ਮੇਰੇ ਤਾਂ ਫਿਰ ਪਿੰਡ ਚੋਂ ਵਪਾਰੀ ਨੇ ਪੈਸੇ ਲਾ ਰੱਖੇ ਆ, ਮੈਂ ਤਾਂ ਫਿਰ ਆਪਦਾ ਉੱਧਰ ਦੇ ਦੂੰਗਾ।
ਫਿਰ ਉਹਨੂੰ ਕਿਉਂ ਨਹੀਂ ਵੇਚੀਆਂ, ਸਾਨੂੰ ਕਿਉਂ ਖੜਾਇਆ ਤਾਇਆ ਯਾਰ?
ਤੁਸੀਂ ਜ਼ਿਆਦੇ ਨਾ ਬਣੋ, ਲੈਣੀਆਂ ਦੋ ਤੀਹ ਦੀਆਂ ਖੋਲ ਲੋ, ਨਹੀਂ ਆਪਦਾ ਤਿੱਤਰ ਹੋ ਜਾਓ, ਇਦੋਂ ਬਾਅਦ ਡਾਂਗੀਂ ਪੈਣਗੀਆਂ।
ਇਹ ਬੁੜਾ ਫਸਿਆ ਹੋਇਆ, ਰੇਟ ਘਟਾਈ ਚੱਲ, ਆਪੇ ਮੰਨੂਗਾ।
ਤਾਇਆ, ਇੱਕ ਗੱਲ ਕਹਾਂ?
ਹਾਂ।
1.60 ਦੀਆਂ ਖੁਲਾ ਦੇ ਸਾਰੇ।
ਤੁਸੀਂ ਤੁਰਦੇ ਬਣੋ, ਮੈਂ ਨਹੀਂ ਦੋ ਤੀਹ ਤੋਂ ਘੱਟ ਦੇਣੀਆਂ।
ਗੱਲ ਬਣਨੀ।
ਉਹ ਗੱਲ ਸੁਣੋ ਮੇਰੀ, ਦੋ 20 ਦਿਓ ਤੇ ਕੰਮ ਨਵੇੜੋ, ਲੈ ਜਾਓ ਸਾਰੀਆਂ। ਭਾਈ, ਡੇਢ ਤਾਂ ਬਾਹਲਾ ਥੋੜਾ।
ਹਾਂ, ਡੇਢ ਲੱਗ ਗਿਆ ਬਾਈ, ਡੇਢ ਥੋੜਾ, ਫੜ ਕੇ ਕੰਮ ਨਿਬੇੜ।
ਭਾਈ, ਤੈਨੂੰ ਬੜੀ ਅੱਗ ਲੱਗੀ ਐ ਵੇਚਣ ਦੀ।
ਬਾਈ ਚੰਗਾ ਫਿਰ ਪਾਈ ਚੱਲ ਪੱਠੇ।
ਦੇਖ ਦੇਖ ਵੇਚਣ ਨੂੰ ਕਿਵੇਂ ਅੱਗ ਲੱਗੀ ਆ। ਮੈਨੂੰ ਪੁੱਛ ਕੇ ਦੇਖ ਮੈਂ ਕਿਵੇਂ ਜਵਾਕਾਂ ਵਾਂਗੂ ਪਾਲਦਾ ਇਹਨਾਂ ਨੂੰ। ਬੜੀ ਅੱਗ ਲੱਗੀ ਆ ਵੇਚਣ ਦੀ।
ਆਊ ਤੇਰੀ ਨਾ ਭੈਣ ਗੱਲ ਸਹੀ ਕਹਿੰਦੀ ਆ, ਵੇਚ ਕੇ ਕੰਮ ਨਿਬੇੜ, 1.5 ਲੱਖ ਥੋੜਾ ਨਹੀਂ ਹੁੰਦਾ।
ਓਏ ਬਾਗ ਜੋ ਓਏ, ਤੁਸੀਂ ਵੀ, ਤੁਹਾਨੂੰ ਵੀ ਸੌਦਾ ਨਹੀਂ ਕਰਨਾ ਆਉਂਦਾ।
ਸਾਡਾ ਰੋਜ਼ ਦਾ ਕੰਮ ਹੀ ਆ।
ਫਿਰ ਰੋਜ਼ ਹੀ ਛਿੱਤਰ ਖਾਂਦੇ ਹੋਵੋਗੇ।
ਬੁੜੇ ਜਿਹੇ ਨੇ ਘਾਟੇ ਵਾਧੇ ਚ ਵੇਚ ਹੀ ਦੇਣੀਆਂ, ਆਪਾਂ ਰੇਟ ਥੱਲੇ ਸਿੱਟੀ ਆ।
ਦੇਖ ਤਾਇਆ, ਰੁਪਈਆ 1.60 ਦੇ ਦਿੰਦੇ ਆ।
ਤੁਰ ਜਾ, ਤੁਰ ਜਾ ਓਏ ਤੁਸੀਂ।
ਐਂ ਕਰ ਫਿਰ ਇੱਕ ਪੈਂਟ ਲੈ ਲੈ।
ਛੋਟੀ ਉਹ ਪੱਟ।
<laughs> No, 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 no. <laughs>